Take anchor.
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਇੱਕ ਵੱਡੀ ਖਬਰ ਦੱਸਦੇ ਹਾਂ ਤੁਹਾਨੂੰ, ਫਿਰੋਜ਼ਪੁਰ ਸੈਂਟਰਲ ਜੇਲ੍ਹ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ। ਸੁਰਖੀਆਂ ਦੇ ਵਿੱਚ ਇਸ ਕਰਕੇ ਹੈ ਕਿਉਂਕਿ ਇੱਥੇ ਦਾ ਇੱਕ ਕੈਦੀ ਪੈਰੋਲ ਤੇ ਗਿਆ ਸੀ ਛੁੱਟੀਆਂ ਕੱਟਣ। ਛੁੱਟੀਆਂ ਕੱਟ ਕੇ ਜਦੋਂ ਵਾਪਸ ਆਂਦਾ ਹੈ ਤੇ ਉਸ ਦੇ ਕੋਲੋਂ ਇੱਕ ਮੋਬਾਈਲ ਫੋਨ ਤੇ 37 ਸਿੰਮਾਂ ਬਰਾਮਦ ਹੁੰਦੀਆਂ ਨੇ। 37 ਸਿੰਮਾਂ, ਤੁਸੀਂ ਸਮਝ ਸਕਦੇ ਹੋ ਕਿ 37 ਸਿੰਮਾਂ ਬਰਾਮਦ ਹੋਣ ਦਾ ਕੀ ਮਤਲਬ ਕੱਢਿਆ ਜਾ ਸਕਦਾ ਹੈ। ਦੂਜੇ ਪਾਸੇ ਨਾ ਸਿਰਫ ਮੋਬਾਈਲ ਫੋਨ ਤੇ ਸਿਮ ਬਰਾਮਦ ਹੋਈ ਹੈ ਉਸ ਕੈਦੀ ਦੇ ਕੋਲੋਂ, ਬਲਕਿ ਇੱਕ ਲਫਾਫੇ ਦੇ ਵਿੱਚ ਨਸ਼ੀਲਾ ਪਾਊਡਰ ਜੋ ਕਿ 114 ਗ੍ਰਾਮ ਦੇ ਕਰੀਬ ਸੀ ਤੇ 45 ਤੋਂ ਲੈ ਕੇ 50 ਨਸ਼ੀਲੀ ਗੋਲੀਆਂ ਵੀ ਬਰਾਮਦ ਹੋਈਆਂ ਨੇ। ਯਾਨੀ ਕਿ ਛੁੱਟੀ ਕੱਟਣ ਇਹ ਕੈਦੀ ਗਿਆ ਸੀ ਤੇ ਜਦੋਂ ਵਾਪਸ ਆਇਆ, ਆਪਣਾ ਸਾਰਾ ਸਮਾਨ ਭਰ ਕੇ ਲਿਫਾਫੇ ਦੇ ਵਿੱਚ ਲੈ ਕੇ ਆਇਆ ਤਾਂ ਕਿ ਜੇਲ੍ਹ ਅੰਦਰ ਉਸ ਨੂੰ ਕੋਈ ਵੀ ਦਿੱਕਤ ਜਾਂ ਪਰੇਸ਼ਾਨੀ ਨਾ ਹੋਵੇ। ਹਾਲਾਂਕਿ ਜਦੋਂ ਤਲਾਸ਼ੀ ਲਈ ਗਈ ਤਾਂ ਸਾਰੀਆਂ ਚੀਜ਼ਾਂ ਬਰਾਮਦ ਕਰ ਲਿਆ ਗਈਆਂ, ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਪਰ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਇਹ ਮਾਮਲਾ ਜ਼ਰੂਰ ਖੜਾ ਕਰਦਾ ਹੈ। ਫਿਰੋਜ਼ਪੁਰ ਸੈਂਟਰਲ ਜੇਲ੍ਹ ਦਾ ਮਾਮਲਾ ਹੈ। ਫਿਰੋਜ਼ਪੁਰ ਸੈਂਟਰਲ ਜੇਲ੍ਹ ਦੀ ਜੇਕਰ ਗੱਲ ਕਰ ਲਈ ਜਾਵੇ ਤਾਂ ਪਹਿਲੀ ਵਾਰ ਇਹ ਜੇਲ੍ਹ ਸੁਰਖੀਆਂ ਦੇ ਵਿੱਚ ਨਹੀਂ ਆਈ। ਇਸ ਤੋਂ ਪਹਿਲਾਂ ਵੀ ਮੋਬਾਈਲ ਰੱਖਣ ਦੇ ਮਾਮਲਿਆਂ ਨੂੰ ਲੈ ਕੇ, ਕੈਦੀਆਂ ਵਿਚਾਲੇ ਆਪਸੀ ਲੜਾਈ ਝਗੜੇ ਨੂੰ ਲੈ ਕੇ ਤੇ ਵੱਡੇ ਵੱਡੇ ਨਾਮੀ ਗੈਂਗਸਟਰ ਇਸ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਬੰਦ ਰਹੇ ਨੇ। ਇਹਨਾਂ ਨੂੰ ਲੈ ਕੇ ਫਿਰੋਜ਼ਪੁਰ ਸੈਂਟਰਲ ਜੇਲ੍ਹ ਜੋ ਹੈ ਹਮੇਸ਼ਾ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ। ਔਰ ਨਸ਼ੇ ਦਾ ਮਿਲਣਾ, ਮੋਬਾਈਲ ਫੋਨਾਂ ਦਾ ਮਿਲਣਾ, ਇਹ ਕੋਈ ਨਵਾਂ ਮਾਮਲਾ ਨਹੀਂ ਹੈ। ਸਭ ਤੋਂ ਵੱਡੀ ਗੱਲ ਕਿ ਇਹ ਕੈਦੀ ਪੈਰੋਲ ਤੇ ਗਿਆ, ਮੋਬਾਈਲ ਫੋਨ ਕੀਪੈਡ ਵਾਲਾ ਪੁਰਾਣਾ ਮੋਬਾਈਲ ਫੋਨ ਨੰਬਰਾਂ ਵਾਲਾ ਜੋ ਹੈ ਇਸ ਦੇ ਕੋਲੋਂ ਬਰਾਮਦ ਹੋਇਆ ਹੈ, ਪਰ 37 ਸਿੰਮਾਂ ਬਰਾਮਦ ਹੋਈਆਂ ਨੇ। ਕੁਝ ਏਅਰਟੈਲ ਦੀਆਂ ਸਿੰਮਾਂ ਨੇ, ਕੁਝ ਜੀਓ ਕੰਪਨੀ ਦੀਆਂ ਸਿੰਮਾਂ ਦੱਸੀਆਂ ਜਾ ਰਹੀਆਂ ਨੇ। ਸਭ ਤੋਂ ਵੱਡੀ ਗੱਲ, ਜਦੋਂ ਸਾਡੇ ਦੇਸ਼ ਦੇ ਵਿੱਚ ਲਾਗੂ ਕੀਤਾ ਹੋਇਆ ਹੈ ਕਿ ਆਧਾਰ ਕਾਰਡ ਜਾਂ ਬਿਨਾਂ I card ਦਿਖਾਏ ਕਿਸੇ ਨੂੰ ਵੀ ਕੋਈ ਸਿਮ ਨਹੀਂ ਦਿੱਤੀ ਜਾ ਸਕਦੀ, ਵੈਰੀਫਾਈ ਹੋਏ ਬਿਨਾਂ ਕਿਸੇ ਵੀ ਗਾਹਕ ਨੂੰ ਨਵੀਂ ਮੋਬਾਈਲ ਸਿਮ ਨਹੀਂ ਮਿਲੇਗੀ, ਤਾਂ ਇੱਕ ਨਾ ਅੱਧੇ ਉਸ ਕੈਦੀ ਨੂੰ 37 ਸਿੰਮਾਂ ਆਖਿਰ ਕਿੱਥੋਂ ਮਿਲੀਆਂ? ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਜਿਸ ਦੀ ਜਾਂਚ ਹੁਣ ਕੀਤੀ ਜਾਏਗੀ। ਪਰ ਕੈਦੀਆਂ ਕੋਲੋਂ ਸਿੰਮਾਂ ਮਿਲਦੀਆਂ ਨੇ, ਇਹ ਸਿਰਫ ਉੱਥੇ ਦੀ ਜਾਂਚ ਦਾ ਵਿਸ਼ਾ ਰਹਿ ਜਾਂਦਾ ਹੈ। ਜਿੱਥੋਂ ਇਹ ਸਿੰਮਾਂ ਆਉਂਦੀਆਂ ਨੇ, ਕੁਝ ਦੁਕਾਨਦਾਰ ਬਲੈਕ ਦੇ ਵਿੱਚ ਗਲਤ ਤਰੀਕੇ ਦੇ ਨਾਲ ਜੋ ਅਪਰਾਧਿਕ ਮਾਮਲਿਆਂ ਨਾਲ ਜੁੜੇ ਹੋਏ ਲੋਕ ਹੁੰਦੇ ਨੇ, ਉਹਨਾਂ ਨੂੰ ਮੋਬਾਈਲ ਫੋਨ ਤੇ ਮੋਬਾਈਲ ਸਿਮ ਅਪਡੇਟ ਕਰਵਾਉਂਦੇ ਨੇ, ਉਹਨਾਂ ਨੂੰ ਉਹ ਪ੍ਰੋਵਾਈਡ ਕਰਵਾਉਂਦੇ ਨੇ, ਉਹਨਾਂ ਤੇ ਵੀ ਸਖਤ ਐਕਸ਼ਨ ਤੇ ਜਾਂਚ ਹੋਣਾ ਚਾਹੀਦਾ ਹੈ। ਹਾਲਾਂਕਿ ਇਹ ਗਨੀਮਤ ਰਹੀ ਹੈ ਕਿ ਜਦੋਂ ਜਾਂਚ ਹੋਈ ਹੈ ਉਸ ਦੌਰਾਨ ਇਸ ਕੈਦੀ ਤੋਂ ਸਾਰਾ ਕੁਝ ਬਰਾਮਦ ਕਰ ਲਿਆ ਗਿਆ, ਪਰ ਆਪਣੇ ਆਪ ਦੇ ਵਿੱਚ ਕਾਫੀ ਵੱਡਾ ਸਵਾਲ ਤੇ ਕਾਫੀ ਹੈਰਾਨੀ ਵਾਲੇ ਸਵਾਲ ਇਹ ਖੜਾ ਕਰਦਾ ਹੈ ਮਾਮਲਾ ਕਿ 37 ਮੋਬਾਈਲ ਦੀਆਂ ਸਿੰਮਾਂ ਆਖਿਰ ਕੀ ਕਰਨੀਆਂ ਸੀ, ਕਿਸ ਕਿਸ ਦੇ ਨਾਲ ਕਿਹੜੀ ਕਿਹੜੀ ਐਪ ਦੇ ਰਾਹੀਂ ਕੰਟੈਕਟ ਕਰਨੇ ਸੀ, ਕਿਹੜੀ ਨਵੀਂ ਸਾਜ਼ਿਸ਼ ਹੈ ਜੋ ਕਿ ਫਿਰੋਜ਼ਪੁਰ ਸੈਂਟਰਲ ਜੇਲ੍ਹ ਦੇ ਵਿੱਚ ਬੈਠ ਕੇ ਬਣਾਈ ਜਾਣੀ ਸੀ ਤੇ ਪੰਜਾਬ ਦੇ ਵਿੱਚ ਕਿੰਨੀਆਂ ਹੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਣਾ ਸੀ, ਕਿਉਂਕਿ ਦੇਖਿਆ ਜਾਂਦਾ ਹੈ ਕਿ ਵੱਡੇ ਵੱਡੇ ਗੈਂਗਸਟਰ ਜਿਹੜੇ ਕਿ ਬਾਹਰ ਬੈਠੇ ਹੋਏ ਨੇ, ਇੰਟਰਨੈਟ ਦੇ ਰਾਹੀਂ ਡਿਫਰੈਂਟ ਡਿਫਰੈਂਟ ਐਪਸ ਹੁੰਦੀਆਂ ਨੇ, ਉਹਨਾਂ ਦੇ ਰਾਹੀਂ ਜੇਲ੍ਹਾਂ ਦੇ ਵਿੱਚ ਬੈਠੇ ਆਪਣੇ ਗੁਰਗਿਆਂ ਦੇ ਨਾਲ, ਕੈਦੀਆਂ ਦੇ ਨਾਲ ਸੰਪਰਕ ਕਰਦੇ ਨੇ ਤੇ ਅੱਗੇ ਤੋਂ ਅੱਗੇ, ਕਿਉਂਕਿ ਇਹਨਾਂ ਦੀ ਚੇਨ ਬਣੀ ਹੁੰਦੀ, ਇਹਨਾਂ ਦੇ ਲਿੰਕ ਹੁੰਦੇ ਨੇ, ਅੱਗੇ ਸਾਥੀ ਹੁੰਦੇ ਨੇ। ਜੇਕਰ ਇਹ ਜੇਲ੍ਹ ਦੇ ਵਿੱਚ ਬੈਠੇ ਹੁੰਦੇ ਨੇ ਤਾਂ ਬਾਹਰ ਇਹਨਾਂ ਦੇ ਗੁਰਗੇ ਘੁੰਮਦੇ ਹੁੰਦੇ ਨੇ, ਜੇਕਰ ਇਹ ਬਾਹਰ ਬੈਠੇ ਹੁੰਦੇ ਨੇ ਤਾਂ ਜੇਲ੍ਹ ਦੇ ਵਿੱਚ ਇਹਨਾਂ ਦੇ ਕਈ ਸਾਥੀ ਹੁੰਦੇ ਨੇ ਜੋ ਕਿ ਅੱਗੇ ਤੋਂ ਅੱਗੇ ਹਥਿਆਰ ਮੁਹੱਈਆ ਕਰਵਾਉਂਦੇ ਨੇ, ਨਸ਼ਾ ਮੁਹੱਈਆ ਕਰਵਾਉਂਦੇ ਨੇ, ਪੈਸਾ ਮੁਹੱਈਆ ਕਰਵਾਉਂਦੇ ਨੇ। ਸੋ ਇਹ ਸਭ ਕੁਝ ਜੋ ਹੈ ਫੋਨ ਦੇ ਰਾਹੀਂ, ਇੰਟਰਨੈਟ ਕਾਲਿੰਗ ਦੇ ਰਾਹੀਂ ਹੀ ਹੁੰਦਾ ਹੈ। ਅਜਿਹੇ ਦੇ ਵਿੱਚ ਫਿਰੋਜ਼ਪੁਰ ਸੈਂਟਰਲ ਜੇਲ੍ਹ ਤੋਂ ਜੇਕਰ ਇੱਕ ਕੈਦੀ ਕੋਲੋਂ ਇੱਕ ਮੋਬਾਈਲ ਫੋਨ ਤੇ 37 ਫੋਨ ਦੀਆਂ ਸਿਮਾਂ ਬਰਾਮਦ ਹੋਈਆਂ ਨੇ ਤਾਂ ਆਪਣੇ ਆਪ ਦੇ ਵਿੱਚ ਕਾਫੀ ਵੱਡੇ ਸਵਾਲ ਖੜੇ ਕਰਦੇ ਨੇ। ਦੂਜਾ, ਨਸ਼ੇ ਦਾ ਸਮਾਨ ਵੀ ਉਹ ਕੈਦੀ ਪੂਰਾ ਲਿਆ ਸੀ, 45 ਤੋਂ ਲੈ ਕੇ 50 ਦੱਸਿਆ ਜਾ ਰਿਹਾ ਨਸ਼ੇ ਦੀਆਂ ਗੋਲੀਆਂ। ਆਖਿਰ ਕਿੱਥੋਂ ਉਸਦੇ ਕੋਲ ਨਸ਼ੇ ਦੀਆਂ ਗੋਲੀਆਂ ਆਈਆਂ? ਕੌਣ ਹੈ ਜੋ ਜੇਲ੍ਹਾਂ ਦੇ ਵਿੱਚ ਨਸ਼ੇ ਦੀ ਸਪਲਾਈ ਕਰ ਰਿਹਾ ਹੈ? ਹਾਲਾਂਕਿ ਉਹ ਬਾਹਰੋਂ ਆਇਆ ਹੈ, ਪਰ ਕਿਸ ਤੋਂ ਉਹ ਇੰਨੀ ਵੱਡੀ ਗਿਣਤੀ ਦੇ ਵਿੱਚ ਨਸ਼ੇ ਦੀਆਂ ਗੋਲੀਆਂ ਲੈ ਕੇ ਆਇਆ? ਨਾ ਸਿਰਫ ਨਸ਼ੇ ਦੀਆਂ ਗੋਲੀਆਂ ਬਲਕਿ 114 ਗ੍ਰਾਮ ਦੱਸਿਆ ਜਾ ਰਿਹਾ ਚਿੱਟਾ ਪਾਊਡਰ ਵੀ ਉਸਦੇ ਕੋਲੋਂ ਬਰਾਮਦ ਕਰ ਲਿਆ ਗਿਆ ਹੈ। ਮਾਮਲਾ ਹਾਲਾਂਕਿ ਦਰਜ ਹੋ ਗਿਆ ਹੈ, ਪਰ ਆਪਣੇ ਆਪ ਦੇ ਵਿੱਚ ਸਵਾਲ ਕਾਫੀ ਜ਼ਿਆਦਾ ਖੜੇ ਹੋ ਰਹੇ ਨੇ। ਕਿ ਕੁਝ ਕਿਹਾ ਹੈ ਜੇਲ੍ਹ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਇਹਦੇ ਚ ਜਿਹੜਾ ਕੈਦੀ ਹਰਦੇਵ ਸਿੰਘ ਹੈ, ਇਹਦੇ ਤੇ ਮੁਕੱਦਮਾ ਨੰਬਰ 353 ਅੰਡਰ ਸੈਕਸ਼ਨ 42 52 ਏ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਇਸ ਕੋਲੋਂ 45 ਗੋਲੀਆਂ, 37 ਸਿੰਮਾਂ, 16 ਸਿਮ ਏਅਰਟੈਲ ਕੰਪਨੀ ਦੇ ਤੇ 5 ਸਿਮ ਜੀਓ ਕੰਪਨੀ ਦੇ ਬਰਾਮਦ ਹੋਏ ਆ। ਜਿਹੜੀ ਤਫਤੀਸ਼ ਅਜੇ ਜਿਹੜੀ ਕੀਤੀ ਜਾ ਰਹੀ ਹੈ ਤੇ ਫਰਦਰ ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਤਫਤੀਸ਼ ਕੀਤੀ ਜਾਊਗੀ।
ਇਹ ਸਰ, ਕੀ ਛੁੱਟੀ ਤੇ ਆਇਆ ਸੀ ਜਾਂ ਕਿਸ ਤਰ੍ਹਾਂ ਸੀ?
ਇਹ ਛੁੱਟੀ ਤੇ ਆਇਆ ਸੀਗਾ ਤੇ ਵਾਪਸ ਆਇਆ ਛੁੱਟੀ ਤੋਂ।
ਤੇ ਵਾਪਸੀ ਜਾਣ ਜਦੋਂ।